ਰਣਜੀਤ ਸਿੰਘ ਜੀ।
ਇਹ ਤੁਹਾਡਾ ਕਿੰਨਾ ਰਕਬਾ ਡੁੱਬਾ?
ਆਪਣਾ ਜੀ ਇਹ ਪਿੱਛੇ 12 ਕਿੱਲੇ ਥਾਂ ਡੁੱਬਾ ਹੈ। 25 ਤਰੀਕ ਦਾ ਪਾਣੀ ਆਇਆ ਤੇ ਨਾ ਤਾਂ ਕੋਈ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਹੈ ਉਦੋਂ ਦਾ। ਸਾਡੀ ਆੜ ਦੇ ਵਿੱਚ ਪਿਛਲੇ ਜਿਹੜੇ ਬਾਈਕਾਂ ਵਾਲੇ ਆ, ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਆਇਆ, ਜੋ ਵੀ ਕੁਛ ਆਉਂਦਾ, ਕੋਈ ਸੁਵਿਧਾ ਆਉਂਦੀ ਆ ਪ੍ਰਸ਼ਾਸਨ ਵੱਲੋਂ ਜਾਂ ਹੋਰ ਕਿਸੇ ਸੰਸਥਾ ਵੱਲੋਂ, ਉਹ ਲਈ ਜਾਂਦੇ ਆ। ਸਾਡੇ ਇੱਧਰਲੀ ਵੀਡੀਓ ਬਣਾ ਕੇ ਸਾਡੇ ਵੱਲੋਂ ਜੋ ਵੀ ਕੋਈ ਸਹਾਇਤਾ ਹੋਈ ਆ, ਇਹ ਗੁਰਸੇਵਕ ਸਿੰਘ ਝੁੱਗੀਆਂ ਨੂਰ ਮੁਹੰਮਦ ਦੇ ਆ ਸਰਪੰਚ, ਜੋ ਆਪਣੇ ਰਿਸ਼ਤੇਦਾਰ ਵੀ ਨੇ, ਉਹਨਾਂ ਨੇ ਸਾਨੂੰ ਸਹਾਇਤਾ ਜਿੰਨੀ ਕੁ ਪਹੁੰਚਾਈ ਪਹੁੰਚਾਈ ਆ। ਨਾ ਤਾਂ ਭੰਗਾਲੇ ਸਰਪੰਚ ਵੱਲੋਂ ਕੋਈ ਸਹਾਇਤਾ ਆਈ ਆ, ਨਾ ਕੋਈ ਹੋਰ ਵੱਲੋਂ ਆਈ ਆ। ਜਦੋਂ ਅਸੀਂ ਮਿੱਟੀ ਪਾਈ ਆ, ਉਦੋਂ ਲਾਲਜੀਤ ਭੁੱਲਰ, ਜੋ ਕਿ ਮੰਤਰੀ ਨੇ ਇੱਥੋਂ ਦੇ, ਉਹਨਾਂ ਨੇ ਸਾਨੂੰ ਕੁਝ ਤੇਲ ਦਿੱਤਾ ਤੇ ਇਸ ਕਰਕੇ ਅਸੀਂ ਥੋੜ੍ਹੀ ਘਣੀ ਇੱਥੇ ਮਿੱਟੀ ਪਾਈ, ਪਰ ਸਾਨੂੰ ਪਾਣੀ ਦੀ ਮਾਰ ਇੱਧਰੋਂ ਆ ਗਈ। ਜਦੋਂ 23 ਦੇ ਵਿੱਚ ਵੀ ਆਈ ਆ, ਨਾ ਸਾਨੂੰ ਉਦੋਂ ਕੋਈ ਮਿਲੀ ਸੁਵਿਧਾ, ਕੁਛ ਨਹੀਂ ਮਿਲਿਆ, ਸਾਨੂੰ ਮੁਆਵਜ਼ਾ ਤੱਕ ਨਹੀਂ ਮਿਲਿਆ। ਐਤਕੀ ਫੇਰ ਉਹ ਹਾਲ ਹੋ ਗਿਆ। ਅੱਜ 15 ਦਿਨ ਹੋ ਗਏ ਪਾਣੀ ਆਏ ਨੂੰ।
ਇਹ ਤੁਹਾਡੇ ਹੁਣ ਕਿੰਨਾ ਰਕਬਾ ਤਕਰੀਬਨ ਡੁੱਬ ਚੁੱਕਾ ਤੇ ਕੋਈ ਪ੍ਰਸ਼ਾਸਨ ਜਾਂ ਕੋਈ ਗਾਇਕ ਜਾਂ ਕਿਸੇ ਨੇ ਕੋਈ ਸਹੂਲਤ ਦਿੱਤੀ ਤੁਹਾਨੂੰ?
ਨਹੀਂ ਜੀ, ਕੋਈ ਨਹੀਂ ਆਇਆ। ਇਹਦੇ 'ਚ ਆਪਣਾ 12 ਕਿੱਲੇ ਆਪਣਾ ਡੁੱਬਾ ਹੈ, ਨਾਲ ਹੋਰ ਥੋੜ੍ਹਾ ਜਿਹਾ ਭੰਗਾਲੇ ਦਾ ਰਕਬਾ ਹੈਗਾ, 1.5 ਕੁ ਕਿੱਲਾ। ਬਸ ਭੰਗਾਲੇ ਦਾ ਆਪਣਾ ਆਪਣਾ ਹੀ ਕਿੱਲਾ ਹੈ, ਹੋਰ ਨਹੀਂ ਕਿਸੇ ਦੇ। ਤੇ ਸਹਾਇਤਾ ਉਹ ਪਾਸੇ ਪਿਛਲੇ ਲਈ ਜਾਂਦੇ ਆ।
ਇਹ ਹੁਣ ਕਿੰਨਾ ਕਿੰਨਾ ਪਾਣੀ ਰਹਿ ਗਿਆ ਵਾ?
ਇਹਦੇ ਵਿੱਚ ਪਾਣੀ ਇਸ ਟਾਈਮ 10 ਫੁੱਟ ਆ ਪਿੱਛੇ।
ਹਾਲੀ ਹੋਰ?
ਹਾਂਜੀ।
ਗੁਰਨਾਮ ਸਿੰਘ ਜੀ, ਝੁੱਗੀਆਂ ਨੂਰ ਮੁਹੰਮਦ ਦਾ ਸਰਪੰਚ ਆ ਮੈਂ ਜੀ। ਹਾਂਜੀ, ਇੱਥੇ ਇਹ ਮੁੰਡਿਆਂ ਦਾ ਥਾਂ ਜਿਹੜਾ ਨਾ ਬਹੁਤ ਨੀਵਾਂ ਹੈ। ਇੱਥੇ ਘੱਟੋ ਘੱਟ 10-10 ਫੁੱਟ ਪਾਣੀ ਖਲੋਤਾ ਹੈ। ਇਹਨਾਂ ਨੂੰ ਕਣਕ ਬੀਜਣ ਦੀ ਵੀ ਨਹੀਂ ਆਸ ਹੁੰਦੀ। ਪਿਛਲੀ ਵਾਰ 23 'ਚ ਵੀ ਜਦੋਂ ਪਾਣੀ ਆਇਆ, ਕਣਕ ਵੀ ਨਹੀਂ ਸੀ ਬੀਜੀ ਜਾਂਦੀ। ਫਿਰ ਅਸੀਂ ਮੋਟਰਾਂ ਲਾ ਕੇ, ਟਰੈਕਟਰਾਂ ਲਾ ਕੇ ਪਾਣੀ ਬਾਹਰ ਕੱਢਿਆ ਤੇ ਫਿਰ ਇਹਨਾਂ ਦੀ ਕਣਕ ਬਿਜਾਈ। ਇਹਨਾਂ ਨੂੰ ਹਜੇ ਤੱਕ ਕੋਈ ਸੰਸਥਾ ਨੇ ਕੁਛ ਨਹੀਂ ਦਿੱਤਾ। ਲਾਲਜੀਤ ਮੰਤਰੀ ਭੁੱਲਰ ਨੇ ਜਿੰਨੀ ਸਾਡੀ ਬਾਂਹ ਫੜੀ, ਤੇਲ ਵਾਧੂ ਦਿੱਤਾ ਉਹਨੇ, ਤੇਲ ਦੇ ਕੇ ਸਾਡਾ ਬੰਨ੍ਹ ਬਣਾਇਆ। ਹੁਣ ਵੀ ਇਹਨੇ ਜਿੰਨਾ ਚੌਕਰ ਦਿੱਤਾ, ਤਰਪਾਲਾਂ ਦਿੱਤੀਆਂ, ਜਿੰਨਾ ਕੁ ਸਾਡੇ ਕੋਲ ਆਇਆ ਓਨਾ ਇਹਨਾਂ ਨੂੰ ਅਸੀਂ ਪਹੁੰਚਾਉਂਦੇ ਰਹੇ ਹਾਂ। ਤੇ ਬਾਕੀ ਹੋਰ ਕਿਸੇ ਨੇ ਇਹਨਾਂ ਨੂੰ ਕੱਖ ਨਹੀਂ ਦਿੱਤਾ। ਬਾਕੀ ਇਹਨਾਂ ਦੀ ਬਹੁਤ ਮਾੜੀ ਹਾਲਤ ਹੈ। ਜਿੰਨਾ ਖਰਚਾ ਅੱਗੇ 23 'ਚ ਵੀ ਸਾਰਾ ਕੁਝ ਮਾਰਿਆ ਗਿਆ ਤੇ ਹੁਣ ਵੀ ਸਾਰਾ ਕੁਝ ਮਾਰਿਆ ਗਿਆ। ਆਹ ਹੀ ਜਿੰਨੀ ਪੈਲੀ ਇਹਨਾਂ ਦੀ ਸਾਰੀ ਡੋਬੇ ਵਾਲੀ ਆ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੋ?
ਪ੍ਰਸ਼ਾਸਨ ਤੋਂ ਤਾਂ ਇਹ ਮੰਗ ਕਰਦੇ, ਪ੍ਰਸ਼ਾਸਨ ਤੇ ਚਲੋ ਅੱਗੇ ਵੀ ਬੜਾ ਕੁਝ ਦਿੱਤੀ ਜਾਂਦਾ ਜਿੰਨਾ ਜੋਗਾ ਹੈਗਾ। ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਹੈ ਸਾਡਾ, ਉਹ ਦਿਨ ਰਾਤ ਲੱਗਾ ਰਹਿੰਦਾ, ਆਉਂਦਾ ਇੱਥੇ। ਤੇ ਬਾਕੀ ਮੁਆਵਜ਼ਾ ਦੇਣਾ ਪ੍ਰਸ਼ਾਸਨ ਨੇ ਤੇ ਮੁਆਵਜ਼ਾ ਹੀ ਦੇ ਸਕਦੇ। ਬਾਕੀ ਹੋਰ ਕੋਈ ਸੰਸਥਾ ਕੋਈ ਇਹਨਾਂ ਦਾ ਤੇਲ ਪਾਣੀ ਇਹਨਾਂ ਨੂੰ ਦਿੱਤਾ, ਇਹਨਾਂ ਨੂੰ ਖਾਦ ਦਿੱਤੀ ਜਾਵੇ, ਇਹਨਾਂ ਦੀ ਪੈਲੀ ਮੁੜ ਕੇ ਪੱਧਰੀ ਹੋਈ ਜਾਵੇ ਤੇ ਚੱਲ ਕਣਕ ਬੀਜੀ ਜਾਵੇ। ਅਸੀਂ ਤੇ ਇਹ ਮੰਗ।
ਜਸਬੀਰ ਸਿੰਘ ਸੁਰ ਸਿੰਘ ਜੀ ਆਏ, ਤੁਸੀਂ ਦੱਸਣ ਡਏ ਜੋ, ਤੇ ਕੋਈ ਸਹਾਇਤਾ ਦੇ ਕੇ ਗਏ ਆ ਇੱਥੇ ਤੁਹਾਡੇ ਲਾਗੇ ਜਾਂ ਤੁਹਾਡੇ ਘਰ ਆਏ ਆ?
ਉਹ ਜੀ ਸਾਨੂੰ ਅੱਜ ਹੀ ਪਤਾ ਲੱਗਾ, ਇਹ ਕੱਲ੍ਹ ਸੀ ਉਹ ਤੇ ਅੱਜ ਪਤਾ ਲੱਗਾ ਵੀ ਜਸਵੀਰ ਸਿੰਘ ਕੋਈ ਬਿਜਲੀ ਬੋਰਡ ਦੇ ਅਧਿਕਾਰੀ ਨੇ, ਉਹ ਕੱਲ੍ਹ 50,000 ਦਾ ਚੈੱਕ ਪਿੱਛੇ ਦੇ ਗਏ ਆ, ਜਿਨ੍ਹਾਂ ਦਾ ਕੁਛ ਵੀ ਨਹੀਂ ਰੁੜਿਆ। ਵੀਡੀਓ ਇੱਧਰ ਦੀ ਬਣਾ ਕੇ, ਆਪਣੀ ਪਾਣੀ ਦੀ ਸਾਰੀ ਜਿਹੜੀ ਪੈਲੀ ਡੁੱਬੀ ਉਹਦੀ ਵੀਡੀਓ ਬਣਾ ਕੇ ਚੈੱਕ ਉਹ ਲੈ ਕੇ, ਸਾਨੂੰ ਤਾਂ ਅੱਜ ਪਤਾ ਲੱਗਾ ਵੀ ਉਹ ਕੱਲ੍ਹ 50,000 ਦਾ ਚੈੱਕ ਦੇ ਗਏ ਆ।
ਤੇ ਅਸੀਂ ਇਹੋ ਹੀ ਤੁਹਾਨੂੰ ਕਹਿਣਾ ਚਾਹੁੰਦੇ ਆ ਵੀ ਕਿਸੇ ਨੇ ਵੀ ਕੋਈ ਚੀਜ਼, ਪਹਿਲੀ ਗੱਲ ਤੇ ਦਵੋ ਹੀ ਨਾ। ਜੇ ਦੇਣੀ ਆ ਤੇ ਇੱਥੇ ਗਰਾਊਂਡ ਤੇ ਆ ਕੇ ਸਾਰਾ ਕੁਝ ਵੇਖ ਕੇ, ਇੱਥੇ ਆਪਦਾ ਮੌਕਾ ਵੇਖੋ, ਆਪਦੇ ਅੱਖੀਂ ਵੇਖ ਕੇ ਤੇ ਫਿਰ ਵੀ ਜੋ ਵੀ ਚੀਜ਼ ਦੇਣੀ ਫਿਰ ਦਿਓ। ਇਸ ਤਰ੍ਹਾਂ ਨਾ ਕਰੋ ਵੀ ਜਿਹੜਾ ਵੀ ਪਿੱਛੇ ਜਿਹੜਾ ਵੀ ਲਈ ਜਾਂਦਾ ਹੈ, ਉਹ ਗਲਤ ਕੰਮ ਆ। ਪਿੱਛੇ ਨਹੀਂ ਕੋਈ ਚੀਜ਼ ਪਹੁੰਚਣੀ ਚਾਹੀਦੀ। ਪਿੱਛੇ ਵੀ ਤੁਸੀਂ ਜਾ ਕੇ ਵੇਖ ਸਕਦੇ ਜੇ, ਕਿਸੇ ਦਾ ਇੱਕ ਮਰਲਾ ਵੀ ਝੋਨਾ ਨਹੀਂ ਡੁੱਬਾ। ਸਿਰਫ ਭੰਗਾਲੇ ਦੇ ਵਿੱਚ ਅਸੀਂ ਦੋ ਘਰ ਹੀ ਆ ਜਿਨ੍ਹਾਂ ਦਾ ਨੁਕਸਾਨ ਹੋਇਆ ਤੇ ਪਿੱਛੇ ਲੋਕ ਲਈ ਜਾਂਦੇ ਆ ਫਾਇਦਾ ਇਸ ਚੀਜ਼ ਦਾ।
ਸਰਪੰਚ ਜੀ, ਜਿਹੜੇ ਲੋਕ ਬਗੈਰ ਨੁਕਸਾਨ ਹੋਏ ਤੋਂ ਚੀਜ਼ਾਂ ਜਾਂ ਕੋਈ ਪੈਸਾ ਲੈ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੋ?
ਇਹ ਤੇ ਗਲਤ ਗੱਲ ਹੈ, ਲੈਣੀ ਨਹੀਂ ਚਾਹੀਦੀ। ਜਿੰਦਾ ਫਸਲ ਦਾ ਨੁਕਸਾਨ ਨਹੀਂ ਹੋਇਆ, ਉਹਨੂੰ ਤੇ ਕੋਈ ਚੀਜ਼ ਨਹੀਂ ਲੈਣੀ ਚਾਹੀਦੀ। ਇਹ ਤੇ ਜਿੰਦਾ ਨੁਕਸਾਨ ਹੋਇਆ ਹੈ ਉਹਨੂੰ ਚੀਜ਼ ਮਿਲਣੀ ਚਾਹੀਦੀ। ਕੋਈ ਵੀ ਸੰਸਥਾ ਜਾਂ ਕੋਈ ਪ੍ਰਸ਼ਾਸਨ ਵੱਲੋਂ ਆਉਂਦੀ ਚੀਜ਼ ਤੇ ਉਹ ਕਿਸੇ ਮੋਹਤਬਾਰ ਬੰਦੇ ਨੂੰ ਜਾਂ ਸਰਪੰਚ ਨੂੰ ਪੁੱਛ ਕੇ ਦੇਣਾ ਚਾਹੀਦਾ ਵੀ ਠੀਕ ਇਹਦਾ ਨੁਕਸਾਨ ਹੋਇਆ ਹੈ, ਉਸ 'ਚ ਉਸ ਬੰਦੇ ਨੂੰ ਚੀਜ਼ ਪਹੁੰਚਦੀ ਕਰੋ। ਤੇ ਬਾਕੀ ਪਿੱਛੇ ਤੇ ਜਿਹੜੀ ਕਿਸੇ ਨੇ ਚੀਜ਼ ਲੈਣੀ ਗਲਤ ਗੱਲ ਹੈ, ਨਹੀਂ ਲੈਣੀ ਚਾਹੀਦੀ। ਲੋਕਾਂ ਦੀ ਸਗੋਂ ਮਦਦ ਕਰਨੀ ਚਾਹੀਦੀ। ਜੇ ਆਪਾਂ ਚੰਗਾ ਭਲਾ ਫਸਲ ਬਚਿਆ ਤੇ ਫਿਰ ਵੀ ਆਪਾਂ ਕੁਛ ਮੰਗਾਂ ਮੰਗੀ ਜਾਈਏ, ਪੈਸਾ ਲਈਏ, ਗਲਤ ਗੱਲ ਹੈ। ਤੇ ਇਹਨਾਂ ਵਿਚਾਰਾਂ ਦਾ ਨਾ ਫਸਲ ਵੀ ਸਾਰਾ ਡੁੱਬ ਗਿਆ, ਇਹਨਾਂ ਨੂੰ ਦੇਣਾ ਚਾਹੀਦਾ ਜਿਹੜੇ ਡੁੱਬੇ ਨੇ, ਹੋਰ ਨਹੀਂ ਕਿਸੇ ਨੂੰ ਲੈਣਾ ਚਾਹੀਦਾ। ਅਸੀਂ ਤੇ ਇਹ ਬੇਨਤੀ ਕਰਾਂਗੇ, ਅਪੀਲ ਕਰਾਂਗੇ ਸਾਰਿਆਂ ਨੂੰ ਵੀ ਇੱਥੇ ਆਣ ਕੇ ਪੁੱਛ ਕੇ ਦਿਓ, ਜਿੰਦਾ ਨੁਕਸਾਨ ਹੋਇਆ ਉਹਨੂੰ ਚੀਜ਼ ਮਿਲੇ, ਬਿਨ ਨੁਕਸਾਨ ਵਾਲਿਆਂ ਨੂੰ ਚੀਜ਼ ਨਾ ਪਿੱਛੇ ਦਿੱਤੀ ਜਾਵੇ।
ਇਹ ਸਕੈਨਰ ਕਿਸ ਦਾ ਹੈਗਾ ਜੀ?
ਇਹ ਸਕੈਨਰ ਜਿਹੜੇ ਪਿੱਛੇ ਆਪਣੇ ਦਾ ਭੰਗਾਲੇ 'ਚ ਜਿਨ੍ਹਾਂ ਦਾ ਕੁਛ ਨਹੀਂ ਡੁੱਬਾ, ਉਹਨਾਂ ਦਾ ਸਕੈਨਰ ਆ। ਉਹ ਇੱਦਾਂ ਸਕੈਨਰ ਪਾ ਕੇ ਐਵੇਂ ਫੇਕ ਆਈਡੀ ਬਣਾ ਕੇ ਸਕੈਨਰ ਆਪਦੇ ਪਾਈ ਜਾਂਦੇ ਵੀ ਸਾਡਾ ਨੁਕਸਾਨ ਹੋ ਗਿਆ ਹੈ, ਪਰ ਉਹਨਾਂ ਦਾ ਕੁਝ ਨਹੀਂ ਹੋਇਆ। ਇਹੋ ਮੈਂ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਨੂੰ ਕੁਛ ਨਹੀਂ ਦੇਣਾ ਚਾਹੀਦਾ। ਫੇਕ ਸਕੈਨਰ 'ਤੇ ਕੁਛ ਨਾ ਪਾਓ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨੂੰ ਦੇ ਸਕਦੇ ਦਵੋ, ਨਹੀਂ ਤਾਂ ਰਹਿਣ ਦਿਓ।